ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਾਗੀ ਸੁਖਵਿੰਦਰ ਸਿੰਘ ਨਾਗੋਕੇ। ਸਾਧ ਸੰਗਤ ਜੀ, ਜਿਹੜੀ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਈ ਹੈ, ਉਹਦੇ ਬਾਰੇ ਮੈਂ ਸੰਗਤਾਂ ਨੂੰ ਕੁਝ ਜਾਣਕਾਰੀ ਦੇਣੀ ਚਾਹੁੰਦਾ ਵਾਂ। ਮੈਂ ਤੇ ਸੋਚਿਆ ਸੀ ਕੋਈ ਪੱਤਰਕਾਰ ਸਾਡੇ ਭਰਾ, ਉਹ ਕੋਈ ਸਾਹਮਣੇ ਸੱਚਾਈ ਲਿਆਉਣਗੇ ਜਾਂ ਕੁਝ ਜਥੇਬੰਦੀਆਂ ਇਹਨਾਂ ਨੂੰ ਪਤਾ ਹੋਵੇਗਾ, ਪਰ ਮੈਂ ਸਾਰਿਆਂ ਦੇ ਵਿਚਾਰ ਸੁਣੇ ਆ, ਪਰ ਮੇਰੀ ਤਸੱਲੀ ਨਹੀਂ ਹੋਈ। ਮੈਂ ਆਪ ਜੀ ਨੂੰ, ਸੰਗਤਾਂ ਨੂੰ ਜਾਣਕਾਰੀ ਦੇਣੀ ਚਾਹੁੰਦਾ ਵਾਂ। 2016 ਦੇ ਵਿੱਚ ਪਹਿਲੀ ਤੇ ਗੱਲ ਇਹ ਆ ਵੀ ਪ੍ਰਕਾਸ਼ ਸਿੰਘ ਬਾਦਲ ਉਸ ਟਾਈਮ ਤੇ ਮੱਕੜ ਪ੍ਰਧਾਨ ਸੀ, ਅਵਤਾਰ ਸਿੰਘ ਜੀ ਮੱਕੜ, ਤੇ ਅਵਤਾਰ ਸਿੰਘ ਮੱਕੜ ਨੂੰ ਉਹ ਬਦਲਣਾ ਚਾਹੁੰਦਾ ਸੀਗਾ। ਉਹ ਚੋਣਾਂ ਤੋਂ ਐਨ ਮੌਕੇ ਸੁਪਰੀਮ ਕੋਰਟ ਦਾ ਆਰਡਰ ਆ ਜਾਂਦਾ ਵਾ ਜੀ। ਸੁਪਰੀਮ ਕੋਰਟ ਦੇ ਆਰਡਰ ਦੇ ਵਿੱਚ ਉਹਨਾਂ ਸਾਰੀ ਸ਼੍ਰੋਮਣੀ ਕਮੇਟੀ ਭੰਗ ਕਰ ਦਿੱਤੀ ਸੀ। ਤੇ ਸੁਪਰੀਮ ਕੋਰਟ ਦਾ ਇਹ ਆਰਡਰ ਸੀਗਾ ਭਈ ਜਿਹੜੀ ਅੰਤਰਿਮ ਕਮੇਟੀ ਆ, ਜਿੰਨਾ ਚਿਰ ਚੋਣਾਂ ਨਹੀਂ ਹੁੰਦੀਆਂ, ਅੰਤਰਿਮ ਕਮੇਟੀ ਗੁਰਦੁਆਰਾ ਪ੍ਰਬੰਧ ਦਾ ਸਾਰੀ ਦੇਖ ਰੇਖ ਕਰੂਗੀ। ਅੰਤਰਿਮ ਕਮੇਟੀ ਨੂੰ ਸਿਰਫ ਇੰਨੀ ਡਿਊਟੀ ਉਹਨਾਂ ਨੇ ਸੌਂਪ ਦਿੱਤੀ ਸੀਗੀ। ਤੇ ਉਹਨਾਂ ਨੇ ਇਹ ਵੀ ਨਾਲ ਲਿਖਿਆ ਸੀਗਾ ਭਈ ਇਹ ਪੰਥਕ ਮੁੱਦਿਆਂ ਦੇ ਉੱਤੇ ਜਾਂ ਕੋਈ ਵੱਡਾ ਫੈਸਲਾ ਲੈਣਾ ਹੋਵੇ, ਉਹ ਨਹੀਂ ਲੈ ਸਕਦੀ, ਸਿਰਫ ਕੰਮ ਚਲਾਊ। ਉਹ ਅੰਤਰਿਮ ਕਮੇਟੀ ਨੂੰ ਉਹਨਾਂ ਨੇ ਅਧਿਕਾਰ ਦਿੱਤੇ ਸੀ। ਉਹਨਾਂ ਅਧਿਕਾਰਾਂ ਦਾ ਕਰਕੇ ਪ੍ਰਕਾਸ਼ ਸਿੰਘ ਬਾਦਲ ਸਰਦਾਰ ਅਵਤਾਰ ਸਿੰਘ ਮੱਕੜ ਨੂੰ ਬਦਲ ਨਹੀਂ ਸਕੇ। ਤੇ ਅਵਤਾਰ ਸਿੰਘ ਮੱਕੜ ਉਸ ਫੈਸਲੇ ਤੋਂ ਬਾਅਦ 3 ਸਾਲ ਉਹਨੇ ਪ੍ਰਧਾਨ ਬਣਿਆ ਰਿਹਾ। ਤੇ ਹੁਣ ਜਿਹੜੀ ਇਹਨਾਂ ਹਰ ਸਾਲ ਨਵੀਂ ਚੋਣ ਕਰ ਦਿੰਦੇ ਆ, ਇਹ ਸੁਪਰੀਮ ਕੋਰਟ ਦੇ ਹੁਕਮਾਂ ਦੀ ਅਦੂਲਗੀ ਕਰਦੇ ਆ। ਸੁਪਰੀਮ ਕੋਰਟ ਨੇ 2016 ਦੇ ਵਿੱਚ ਸਾਰੀ ਸ਼੍ਰੋਮਣੀ ਕਮੇਟੀ ਭੰਗ ਕਰ ਦਿੱਤੀ ਸੀ। ਇਹ ਕਿਸ ਆਧਾਰ ਦੇ ਉੱਤੇ ਉਹਨਾਂ ਮੈਂਬਰਾਂ ਦੀਆਂ ਵੋਟਾਂ ਪਾ ਕੇ ਤੇ ਚੋਣ ਕਰਦੇ ਆ? ਇਸ ਫੈਸਲੇ ਵੱਲ ਕਿਸੇ ਦਾ ਵੀ ਧਿਆਨ ਨਹੀਂ ਗਿਆ ਤੇ ਨਾ ਹੀ ਕਿਸੇ ਨੇ ਇਹਦੀ ਗੱਲ ਕੀਤੀ ਆ। ਉਹ ਆਰਡਰ ਕਢਾ ਕੇ ਤੇ ਜੇ ਉਹਦੀ ਕਾਪੀ ਕਢਾ ਕੇ ਵੇਖਿਆ ਜਾਵੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਉਸ ਵਕਤ ਦੀ ਜਿਹੜੀ ਅੰਤਰਿਮ ਕਮੇਟੀ ਸੀ, ਉਹਨੂੰ ਅਧਿਕਾਰ ਦਿੱਤੇ ਸੀ ਕੰਮ ਚਲਾਉਣ ਵਾਸਤੇ।
ਤੇ ਸਾਧ ਸੰਗਤ ਜੀ, ਇਹ ਜਿੰਨਾ ਚਿਰ ਸਰਕਾਰ ਦੀ ਮਰਜ਼ੀ ਆ, ਇਹ ਓਨਾ ਚਿਰ ਹੀ ਇਹ ਚੱਲਦਾ ਰਹਿਣਾ ਜੀ। ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੀਆਂ ਪੰਥਕ ਜਥੇਬੰਦੀਆਂ ਨੂੰ, ਇਹ ਕਬਜ਼ਾ ਵਾ ਇਹਨਾਂ ਦਾ, ਇਹਨਾਂ ਦਾ ਕਬਜ਼ਾ ਛਡਾਉਣ ਵਾਸਤੇ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਤੇ ਤੁਸੀਂ ਵੀ ਕਬਜ਼ਾ ਕਰ ਸਕਦੇ ਜੋ। ਕੋਈ ਅਧਿਕਾਰ ਨਹੀਂ ਇਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਚਲਾਉਣ ਦਾ। ਇਹ ਹੁਣ ਤੁਹਾਡੇ ਗਾੜੀ ਆ ਵੀ ਸਾਰੇ ਜਥੇਬੰਦੀਆਂ ਆਪਣੇ ਧੌਣਾਂ ਦੇ ਵਿੱਚੋਂ ਕਿੱਲੇ ਕੱਢ ਲਓ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ, ਜਿਸ ਤਰ੍ਹਾਂ ਪਿੱਛੇ ਜਿਹੇ ਭਾਈ ਰਣਜੀਤ ਸਿੰਘ ਹੋਣਾਂ ਨੇ ਬਹੁਤ ਵਧੀਆ ਵਿਚਾਰ ਦਿੱਤੇ ਸੀ ਵੀ ਅਸੀਂ ਜੇ ਇਹਨਾਂ ਨਾ ਚੋਣਾਂ ਕਰਾਈਆਂ ਤੇ ਅਸੀਂ ਇਹ ਸ਼੍ਰੋਮਣੀ ਕਮੇਟੀ ਛਡਾ ਕੇ ਵਿਖਾਵਾਂਗੇ। ਮੈਂ ਉਹਦੀ ਸ਼ਲਾਘਾ ਕਰਦਾ ਵਾਂ। ਭਾਈ ਰਣਜੀਤ ਸਿੰਘ, ਭਾਈ ਬਲਦੇਵ ਸਿੰਘ ਵਡਾਲਾ, ਦੂਸਰੀਆਂ ਪੰਥਕ ਜਥੇਬੰਦੀਆਂ, ਜਿੰਨੀਆਂ ਸਾਡੀਆਂ ਸਤਿਕਾਰ ਕਮੇਟੀਆਂ ਵਾ ਜਾਂ ਜਥੇਦਾਰ ਹਵਾਰਾ ਕਮੇਟੀ ਆ, ਸਾਰੀਆਂ ਕਮੇਟੀਆਂ ਇੱਕ ਮੀਟਿੰਗ ਕਰਨ, ਇੱਕ ਸਟੇਜ ਤੇ ਇਕੱਠੇ ਹੋਵੋ। ਤੁਸੀਂ ਪਿਛਲੇ ਸਾਲ ਫਰਵਰੀ ਦੇ ਵਿੱਚ 28 ਤਰੀਕ ਨੂੰ ਇੱਕ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਸੀ। ਜੇ ਇਸ ਤਰ੍ਹਾਂ ਝੂਠੀਆਂ ਅਰਦਾਸਾਂ ਤੁਸੀਂ ਕਰਨੀਆਂ ਨਾ ਤੇ ਇਕੱਠੇ ਨਹੀਂ ਹੋਣਾ ਤੇ ਕੋਈ ਫਾਇਦਾ ਨਹੀਂ। ਤੁਸੀਂ ਗੁਰੂ ਨੂੰ ਵੀ ਪਿਛਾਂਹ ਸੁੱਟ ਦਿੰਦੇ ਜੋ। ਉਸ ਅਰਦਾਸ ਤੇ ਪਹਿਰਾ ਦਿਓ ਤੇ ਸਾਰੇ ਇਕੱਠੇ ਹੋ ਜਾਓ। ਇਕੱਠੇ ਹੋ ਕੇ ਇਹਨਾਂ ਨੂੰ ਬਾਹੋਂ ਤੋਂ ਫੜ ਕੇ ਬਾਹਰ ਕੱਢੋ, ਫੇਰ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਹੋਣੀ ਆ। ਵਰਨਾ ਜੇ ਤੁਸੀਂ ਇਹੋ ਹੀ ਕਰਦੇ ਰਹੇ ਜੀ, ਸਰਕਾਰ ਵੋਟਾਂ ਸਾਡੀਆਂ ਕਰਵਾਓ ਜੀ, ਚੋਣਾਂ ਕਰਵਾਓ ਜੀ, ਸਰਕਾਰ ਨੇ ਚੋਣਾਂ ਨਹੀਂ ਤੁਹਾਡੀਆਂ ਕਰਾਉਣੀਆਂ। ਇਹ ਤੁਹਾਨੂੰ ਹੰਬਲਾ ਮਾਰਨਾ ਪੈਣਾ ਵਾ। ਮੇਰੀ ਇਹੋ ਹੀ ਹੱਥ ਜੋੜ ਕੇ ਬੇਨਤੀ ਆ, ਉਹਦੀ ਕਾਪੀ ਕਢਾਓ ਫੈਸਲੇ ਦੀ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਇਹਨਾਂ ਨੂੰ ਸਿਰਫ ਕੰਮ ਚਲਾਉਣ ਵਾਸਤੇ ਅੰਤਰਿਮ ਕਮੇਟੀ ਨੂੰ, ਉਹ ਅੰਤਰਿਮ ਕਮੇਟੀ ਤਾਂ ਹੁਣ ਹੈ ਹੀ ਨਹੀਂ, ਉਹਨਾਂ ਦੇ ਮੈਂਬਰ ਹੀ ਹੈ ਨਹੀਂ ਗੇ, ਤੇ ਧੱਕੇ ਦੇ ਨਾਲ ਇਹ ਚਲਾਉਣ ਡਏ ਆ। ਮੇਰੀ ਹੱਥ ਜੋੜ ਕੇ ਬੇਨਤੀ ਆ, ਇਕੱਠੇ ਹੋ ਜਾਓ, ਤਾਂ ਹੀ ਕੋਈ ਕਾਮਯਾਬੀ ਤੁਹਾਨੂੰ ਮਿਲ ਸਕਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।